ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਜਿਹੜੇ hanging ਬਾਸਕਿਟ 'ਚ ਬੂਟੇ ਲਗਾਏ ਸੀ, ਬਿਲਕੁਲ ਤਿਆਰ ਹੋ ਚੁੱਕੀਆਂ ਨੇ ਫੁੱਲ ਕੱਢਣ ਲਈ। ਤੇ ਹੁਣ ਆਪਾਂ ਇਹਨਾਂ ਨੂੰ ਗਰਿੱਲ ਤੇ ਟੰਗਾਂਗੇ। ਆਪਣੀ ਬਾਲਕਨੀ 'ਤੇ ਜਿਹੜੀਆਂ ਗਰਿੱਲਾਂ ਨੇ, ਸਾਰੇ ਟੰਗਾਂਗੇ ਆਪਾਂ। ਤੇ ਕੁਛ ਆਪਣੇ plants ਇੱਧਰ ਵੀ ਪਏ ਨੇ, ਆਹ ਦੇਖੋ, ਫੁੱਲਾਂ ਵਾਲੇ, ਮੋਰ ਪੰਖੀ, ਬਹੁਤ ਤਰ੍ਹਾਂ ਦੇ ਪਲਾਂਟ ਨੇ ਆਪਣੇ ਕੋਲੇ। ਤੇ ਹੁਣ ਆਪਾਂ hanging ਬਾਸਕਿਟ ਲਗਾਉਂਦੇ ਹਾਂ।
A few moments later.
ਲੋ ਜੀ, ਦੇਖੋ, ਆਪਾਂ ਨੇ hanging ਬਾਸਕਿਟਾਂ ਟੰਗਤੀਆਂ ਸਾਰੀ ਗਰਿੱਲ ਤੇ। ਦੇਖੋ ਕਿੰਨਾ ਵਧੀਆ ਲੱਗ ਰਹੇ ਨੇ ਇਹ ਟੰਗੇ ਹੋਏ plants. ਜਦੋਂ ਇਹ ਫੁੱਲ ਕੱਢਣਗੇ ਦੁਪਹਿਰ ਦੇ ਟਾਈਮ, ਤਾਂ ਹੋਰ ਵੀ ਬਹੁਤ ਖੂਬਸੂਰਤ ਲੱਗਣਗੇ, ਰੰਗ ਬਰੰਗੇ ਫੁੱਲ। ਕਿਉਂਕਿ ਇਹ ਜਿਹੜੇ ਆਪਾਂ ਨੇ plants ਲਗਾਏ ਨੇ ਇਸ ਦੇ ਵਿੱਚ, ਇਹ ਸਵੇਰੇ ਤੇ ਸ਼ਾਮ ਨੂੰ ਨਹੀਂ ਖਿਲਦੇ, ਨੌ ਵਜੇ ਤੋਂ ਬਾਅਦ ਹੀ ਖਿਲਦੇ ਨੇ ਦੁਪਹਿਰ ਦੇ ਟਾਈਮ, ਨਾਈਨ ਓ ਕਲੋਕ। ਇਸ ਤਰ੍ਹਾਂ ਦੇ ਕੁਝ ਇਹ ਪਲਾਂਟ ਨੇ। ਤੇ ਆਪਾਂ ਨੇ plants ਤੁਹਾਨੂੰ ਪਹਿਲਾਂ ਵੀ ਦਿਖਾਏ ਸੀ। ਕਮੈਂਟਸ 'ਚ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਆਪਣੇ hanging ਬਾਸਕਟ, ਤੇ ਅੱਗੇ ਵੀ ਆਪਾਂ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।